ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਬਿਕਰਮ ਸਿੰਘ Majithia ਦੀ ਜ਼ਮਾਨਤ ਤੋਂ ਬਾਅਦ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਬਿਆਨ ਨੇ ਵੀਰੋ ਪੰਜਾਬ ਦੇ ਵਿੱਚ ਮਾਹੌਲ ਨੂੰ ਬਹੁਤ ਜ਼ਿਆਦਾ ਗਰਮ ਕਰ ਦਿੱਤਾ ਹੈ। ਵੀਰੋ, ਵੱਡੇ ਵੱਡੇ ਜਿਹੜੇ ਲੀਡਰ ਹੈ, ਉਹ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਹੈ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਫਸ ਗਏ ਹੈ ਬਹੁਤ ਵੱਡੀ ਮੁਸੀਬਤ ਦੇ ਵਿੱਚ। ਵੀਰੋ, ਕੀ ਹੈ ਪੂਰੀ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਇਸ ਚੱਲ ਕੇ ਵੀਡੀਓ ਦੇਣੇ ਦੇ ਇਸ ਤੇ ਬਾਅਦ ਚਾਹਨੇ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਬਿਕਰਮ ਸਿੰਘ Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਦਾ ਪੱਤਾ ਸਾਫ਼, ਯਾਨੀ ਪਹਿਲੇ ਨੰਬਰ ਤੇ ਕੈਸੀ ਘੰਟੀ ਵਜਾ ਦਿੱਤੀ ਹੈ ਬਿਕਰਮ ਸਿੰਘ Majithia ਵੱਲੋਂ। ਔਰ ਦੂਜੇ ਪਾਸੇ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ, ਜਿਨ੍ਹਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਇੱਕ ਬਹੁਤ ਵੱਡੀ ਵਿਰੋਧਤਾ ਛਿੜ ਚੁੱਕੀ ਹੈ। ਯਾਨੀ ਬਿਆਨ ਐਸੇ ਆ ਰਹੇ ਆ, ਮੈਂ ਤੁਹਾਨੂੰ ਉਹਨਾਂ ਦਾ ਬਿਆਨ ਸੁਣਾਉਣ ਜਾ ਰਿਹਾ। ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਕਿ ਆਪਣੇ ਆਪ ਨੂੰ ਸੰਤ ਸਾਬਤ ਕਰਨ ਦੀ ਕੋਸ਼ਿਸ਼ ਤੇ ਲੱਗੇ ਹੋਏ ਸੀ ਕਈ ਸਾਲਾਂ ਤੋਂ, ਹਾਲਾਂਕਿ ਜਦੋਂ ਦੀ ਉਹਨਾਂ ਨੂੰ ਗੱਦੀ ਮਿਲੀ ਹੈ, ਤਾਂ ਅੱਜ ਪੰਜਾਬ ਦੇ ਅੰਦਰ ਉਸੇ ਬਾਬੇ ਨੂੰ ਲੈ ਕੇ ਰੌਲਾ ਪੈ ਚੁੱਕਿਆ, ਕਿਉਂਕਿ ਇਹ ਬਾਬੇ ਨਹੀਂ, ਦਰਅਸਲ ਦੇ ਵਿੱਚ ਇਹ ਬਿਜ਼ਨਸਮੈਨ ਹੈ ਔਰ ਇਹਨਾਂ ਦੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਬਿਕਰਮ ਸਿੰਘ Majithia ਨੂੰ ਮਿਲਦੇ ਨੇ, ਇਹ ਇਕੱਲਾ ਹੁਣ ਪਹਿਲੀ ਦਫਾ ਨਹੀਂ ਮਿਲੇ, ਬਲਕਿ ਬਿਕਰਮ ਸਿੰਘ Majithia ਜਦੋਂ ਪਹਿਲਾਂ NDPS ਦੇ ਕੇਸ ਦੇ ਵਿੱਚ ਪਹਿਲਾਂ ਬਿਕਰਮ Majithia ਜੇਲ੍ਹ ਜਾਂਦਾ, ਉਦੋਂ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਮਿਲ ਕੇ ਆਉਂਦੇ ਤੇ ਪੰਜਾਬ ਦੇ ਲੋਕਾਂ ਨੇ ਪਤਾ ਕੀ ਕਿਹਾ? ਕਹਿੰਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਚਿੱਟੇ ਦੇ ਤਸਕਰ ਨੂੰ ਮਿਲ ਕੇ ਆਇਆ। ਔਰ ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ 2025 ਦੇ ਵਿੱਚ ਬਿਕਰਮ ਸਿੰਘ Majithia ਦੀ ਜਿਹੜਾ ਕਿ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ 26 ਦੇ ਵਿੱਚ ਆ ਜਿਹੜਾ ਕਿ ਹੁਣ ਪਰਸੋਂ ਛੁੱਟਿਆ, ਉਸ ਦਿਨ ਮੁਲਾਕਾਤ ਹੁੰਦੀ ਹੈ, ਯਾਨੀ 2 ਫਰਵਰੀ ਨੂੰ। ਤਾਂ ਪੰਜਾਬ ਦੇ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਗੁਰਿੰਦਰ ਸਿੰਘ ਢਿੱਲੋਂ ਦੀ ਵਿਰੋਧਤਾ ਕਰਨ ਲੱਗ ਗਏ ਨੇ। ਇਹਨਾਂ ਦੀਆਂ ਜਿਹੜੀਆਂ ਸੰਗਤਾਂ ਨਾ, ਉਹ ਦੋ ਫਾੜ ਹੋ ਚੁੱਕੀਆਂ ਨੇ। ਉਹ ਕਿਉਂ ਹੋ ਚੁੱਕੀਆਂ, ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਔਰ ਦੂਜੇ ਪਾਸੇ Sukhbir Badal, ਉਹਨਾਂ ਨੂੰ ਲੈ ਕੇ ਵੱਡੀ ਚਰਚਾ ਛਿੜ ਗਈ ਸੀ। ਕਹਿੰਦੇ ਜੀ ਹੁਣ ਬਿਕਰਮ ਸਿੰਘ Majithia Sukhbir Badal ਤੋਂ ਪਾਸਾ ਵੱਟ ਗਏ ਨੇ, ਪਰ ਕਿਵੇਂ ਵੱਟ ਗਏ ਨੇ, ਉਹ ਖਬਰ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਮਜੀਠੀਏ ਦੇ ਨਾਲ ਵੀ ਬਹੁਤ ਵੱਡਾ ਧੋਖਾ ਹੋ ਸਕਦਾ ਹੈ। ਉਹ ਕਿੱਦਾਂ ਹੋ ਸਕਦਾ ਜੀ? ਕਿਉਂਕਿ ਸਪਸ਼ਟ ਰੂਪ ਦੇ ਵਿੱਚ ਜਿਹੜੇ ਬੁੱਧੀਜੀਵੀ ਸਾਡੇ ਲੋਕ ਨੇ ਜਾਂ ਜਿਹੜੇ ਲੋਕ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਉਹਨਾਂ ਲੋਕਾਂ ਨੂੰ ਇਸ ਗੱਲ ਦੀ ਨਿਰਪੱਖਤਾ, ਉਹਨਾਂ ਨੂੰ ਇਸ ਗੱਲ ਦੀ ਪੂਰੀ ਭਲਕ ਲੱਗ ਚੁੱਕੀ ਹੈ। ਯਾਨੀ ਬਿਕਰਮ ਸਿੰਘ Majithia ਆਜ਼ਾਦ ਕਿੱਥੋਂ ਹੋਏ ਨੇ? ਜੇਲ੍ਹ ਦੇ ਵਿੱਚੋਂ, ਨਾਭਾ ਦੇ ਵਿੱਚੋਂ ਮੋਦੀ ਸਾਹਿਬ ਨੇ ਕਢਾਏ ਨੇ, ਉਹ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਕਹਿਣ ਤੇ। ਇਹ ਲੋਕਾਂ ਦੇ ਵਿੱਚ ਬਹੁਤ ਵੱਡੀ ਭਾਵਨਾ ਹੀ ਨਹੀਂ, ਬਲਕਿ ਇੱਕ ਸਬੂਤ ਦੀ ਤਰ੍ਹਾਂ ਬਣਦਾ ਜਾ ਰਿਹਾ। ਲੋਕ ਕਹਿੰਦੇ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਪਹਿਲਾਂ ਤਾਂ ਲੋਕ ਇਹ ਵੀ ਕਹਿੰਦੇ ਸੀ, ਕਹਿੰਦੇ ਏਜੰਟ ਹੈ ਇਹ ਬੀਜੇਪੀ ਦਾ ਗੁਰਿੰਦਰ ਸਿੰਘ ਢਿੱਲੋਂ। ਫਿਰ ਲੋਕ ਕਹਿਣ ਲੱਗੇ ਜੀ ਬਾਬਾ ਸਪੋਰਟਰ ਹੈ ਬੀਜੇਪੀ ਦਾ। ਤਾਂ ਫਿਰ ਬਾਬਾ ਬੀਜੇਪੀ ਦੇ ਵਿੱਚ ਕਿਉਂ ਨਹੀਂ ਲਿਜਾਊਗਾ ਬਿਕਰਮ ਮਜੀਠੀਏ ਨੂੰ? ਤਾਂ ਬਿਕਰਮ ਸਿੰਘ Majithia ਜੇਕਰ ਬਾਬੇ ਦੇ ਪਿੱਛੇ ਪਿੱਛੇ ਬੀਜੇਪੀ ਦੇ ਅੰਦਰ ਜਾਂਦਾ, ਤਾਂ ਬਿਕਰਮ ਸਿੰਘ Majithia ਦੇ ਨਾਲ ਵੀ ਬਹੁਤ ਵੱਡਾ ਧੋਖਾ। ਔਰ ਦੂਜੇ ਪਾਸੇ Sukhbir ਸਿੰਘ Badal, ਉਹਨਾਂ ਦਾ ਪੱਤਾ ਕਿਵੇਂ ਸਾਫ਼ ਹੋ ਗਿਆ? ਉਹਨਾਂ ਦਾ ਪੱਤਾ ਇਸ ਤਰ੍ਹਾਂ ਸਾਫ਼ ਹੋ ਗਿਆ ਕਿ ਮਜੀਠੇ ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਹਲਕਾ ਨਾ ਮਜੀਠਾ, ਉਹਦੇ ਵਿੱਚ ਹੁਣ Sukhbir Badal ਤੁਹਾਨੂੰ ਕਦੇ ਨਜ਼ਰ ਨਹੀਂ ਆਉਣਗੇ, ਕਿਉਂਕਿ ਜਿਹੜੀ ਸਿਆਸਤ ਹੈ ਇਹਦੇ ਵਿੱਚ ਰਿਸ਼ਤੇਦਾਰੀ ਔਰ ਕੋਈ ਵੀ ਨੇੜਤਾ ਨਹੀਂ ਸਮਝੀ ਜਾ ਸਕਦੀ। ਇਹ ਵੱਡੇ ਬਾਦਲ ਤੋਂ ਸਾਬਤ ਹੁੰਦਾ ਹੈ, ਕਿਉਂਕਿ ਉਹਨਾਂ ਨੇ ਆਪਣਾ ਰਿਸ਼ਤੇਦਾਰ ਸਰਪੰਚ ਤੱਕ ਨਹੀਂ ਬਣਨ ਦਿੱਤਾ ਸੀ ਆਪਦੇ ਜਿਉਂਦੇ ਹੁੰਦੇ ਹੁੰਦਿਆਂ ਆਪਣੇ ਇਲਾਕੇ ਦੇ ਅੰਦਰ। ਅਕਾਲੀ ਦਲ ਦਾ ਇਤਿਹਾਸ ਕੀ ਹੈ ਇਹਨਾਂ ਦਾ, ਬਾਦਲ ਕਿਆਂ ਦਾ, ਉਹ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ, ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਦੁਬਿਧਾ ਦੇ ਵਿੱਚ ਪਾ ਕੇ ਰੱਖਿਆ ਕਿ ਕਿਵੇਂ ਨਾ ਕਿਵੇਂ ਅਸੀਂ ਸਰਕਾਰ ਬਣਾਉਣੀ ਹੈ। ਬਸ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਰੁੱਧ ਜਿਹੜੇ ਅੱਜ ਏਜੰਡੇ ਚੱਲੇ ਜਾ ਰਹੇ ਨੇ, ਜੇਕਰ ਸਰਕਾਰ ਪਲਟਾ ਮਾਰਦੀ ਹੈ 27 ਦੇ ਅੰਦਰ, ਤਾਂ ਤੁਹਾਨੂੰ ਇਦੋਂ ਵੀ ਵੱਡੇ ਵੱਡੇ ਹਰਜਾਨੇ ਝੱਲਣੇ ਪੈ ਸਕਦੇ ਆ। ਪੰਜਾਬ ਵਾਸੀਆਂ ਨੂੰ ਇਹ ਸਿੱਧੀ ਅਪੀਲ ਹੈ, ਕਿਉਂਕਿ ਬਹੁਤ ਵੱਡੇ ਵੱਡੇ ਬੰਬ ਧਮਾਕੇ, ਬਹੁਤ ਵੱਡੇ ਵੱਡੇ ਕਾਂਡ ਹੋ ਰਹੇ ਆ ਪੰਜਾਬ ਦੇ ਅੰਦਰ। ਉਹ ਵਿਰੋਧੀ ਧਿਰਾਂ ਦਾ ਜਿਹੜਾ ਕਿ ਕਾਰਨਾਮਾ ਸਿੱਧੇ ਤੌਰ ਦੇ ਉੱਤੇ ਇਹ ਮੁੱਖ ਮੰਤਰੀ ਨੇ ਵੀ ਕਿਹਾ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਅੰਦਰ ਇਹੋ ਜਿਹਾ ਕੋਈ ਕੰਮ ਨਹੀਂ ਹੋਇਆ ਜਿਹਦੇ ਨਾਲ ਸਾਡੇ ਆਮ ਵਾਸੀਆਂ ਨੂੰ ਠੇਸ ਲੱਗੇ। ਤਾਂ ਹੁਣ ਮੈਂ ਤੁਹਾਨੂੰ ਇੱਕ ਬਿਆਨ ਸੁਣਾਉਣ ਜਾ ਰਿਹਾ ਮਜੀਠੀਏ ਦਾ, ਜਿਹਦੇ ਵਿੱਚ ਬਹੁਤ ਅਹਿਮ ਕੜੀ Sukhbir Badal ਦੇ ਨਾਲ ਔਰ ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਕੀ ਜੁੜਦੀ ਹੈ, ਇਹ ਸੁਣਾਂਗੇ।
ਕਿਹੜੇ ਪਾਸੇ ਜਾਂਦੀ ਹੈ? ਫਿਰ ਭਾਜਪਾ ਆਗੂਆਂ ਨੂੰ ਬਕਾਇਦਾ ਤੌਰ ਤੇ ਬਿਕਰਮ ਸਿੰਘ Majithia ਨੂੰ ਜਿਹੜਾ ਨਿਰਦੋਸ਼ ਕਹਿਣਾ, ਸੁਨੀਲ ਜਾਖੜ ਉਹਨਾਂ ਨੂੰ ਕਲੀਨ ਚਿੱਟ ਦੇਣੀ ਏ, ਇਹ ਕਿਹੜੇ ਪਾਸੇ ਗੱਲ ਜਾਂਦੀ? ਇੱਕ ਕਨਸਪੀਰੇਸੀ ਹੈ। ਸੁਖਬੀਰ ਸਿੰਘ ਬਾਦਲ ਨੂੰ ਖੁੱਡੇ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਤੇ ਸੁਖਬੀਰ ਸਿੰਘ ਬਾਦਲ ਨੂੰ ਪਤਾ ਇਸ ਗੱਲ ਦਾ ਕਿ ਸਿਆਸਤ ਇੱਕ ਇਹੋ ਜਿਹੀ ਚੀਜ਼, ਇੱਥੇ ਕੋਈ ਰਿਸ਼ਤੇਦਾਰ ਨਹੀਂ, ਕੋਈ ਸਕਾ ਕਿਸੇ ਦਾ ਨਹੀਂ ਹੈਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਸੀਨੀਅਰ ਪੱਤਰਕਾਰ ਪੰਜਾਬ ਦੇ ਸਾਡੇ, ਉਹ ਲੋਕ ਵੀ ਇਹ ਗੱਲ ਕਹਿ ਰਹੇ ਨੇ, ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਘਰੇ ਬਿਠਾਉਣ ਦੀਆਂ ਤਿਆਰੀਆਂ ਬਿਕਰਮ ਸਿੰਘ Majithia ਵੱਲੋਂ ਕਰਵਾਈਆਂ ਜਾਣਗੀਆਂ, ਉਹ ਵੀ ਮਜਬੂਰ ਕਰਕੇ। ਇਹ ਗੱਲ ਪੰਜਾਬ ਦੇ ਲੋਕ ਯਾਦ ਰੱਖਣ, ਅਕਾਲੀ ਦਲ ਜਾਂ ਕਾਂਗਰਸ ਇਹ ਬਣ ਗਈ ਜੇਕਰ ਪੰਜਾਬ ਦੇ ਅੰਦਰ, ਇਹ ਸਿਰਫ ਦੋ ਘਰ ਤੁਹਾਨੂੰ ਦਿਖਦੇ ਨੇ, ਹੈ ਨਹੀਂ, ਇਹ ਲੋਕ ਇੱਕ ਨੇ, ਪੰਜਾਬ ਦੀ ਬਰਬਾਦੀ ਕਰਨ ਨੂੰ ਬੇਹੱਦ ਜ਼ਿਆਦਾ ਬੇਤਾਬ ਤੇ ਤਿਆਰ ਬੈਠੇ ਨੇ। ਜੇਕਰ ਪੰਜਾਬ ਵਾਸੀਆਂ ਨੇ ਬਚਣਾ ਤਾਂ ਫੇਰ ਪੰਜਾਬ ਦੇ ਅੰਦਰ ਇੱਕ ਵਾਰ ਮੁੱਖ ਮੰਤਰੀ ਨੂੰ ਫੇਰ ਤੋਂ ਰਿਪੀਟ ਕਰਕੇ ਦੇਖਣਾ ਚਾਹੀਦਾ, ਕਿਉਂਕਿ ਇਹਨਾਂ ਲੋਕਾਂ ਨੂੰ 25 ਸਾਲ ਰਾਜ ਕਰਵਾਇਆ ਸਾਡੇ ਹੀ ਪੰਜਾਬ ਦੇ ਲੋਕਾਂ ਨੇ। ਅੱਜ ਪੰਜਾਬ ਦੀ ਸਥਿਤੀ ਕੀ ਹੈ? ਤਾਂ ਉਹਨਾਂ 25 ਸਾਲਾਂ ਦੇ ਵਿੱਚ ਜੇਕਰ ਇਹ ਪੰਜਾਬ ਦਾ ਕੁਝ ਨਹੀਂ ਕਰ ਪਾਏ ਤੇ ਫਿਰ ਜਿਹੜੇ ਆਉਣ ਵਾਲੇ ਸਾਲਾਂ ਦੀ ਗੱਲ ਇਹ ਕਰਦੇ ਹੁਣ, ਇਹਨਾਂ ਨੇ ਇਕੱਲੀ ਗੁੰਡਾਗਰਦੀ ਮਚਾਉਣੀ ਹੈ। ਸੱਚ ਇਹ ਹੈ, ਮੁੱਖ ਮੰਤਰੀ ਤੋਂ ਬਦਲਾ ਲੈਣ ਦੀ ਗੱਲ ਸ਼ਰੇਆਮ ਹੋਣੇ ਤੋਂ ਚੱਲ ਰਹੀ ਹੈ ਰਣਨੀਤੀ। ਵੱਡੇ ਅਫਸਰਾਂ ਨੂੰ ਪਤਾ ਨਹੀਂ ਅਸੀਂ ਕਿੱਥੇ ਸਿੱਟਾਂਗੇ, ਗੌਰਵ ਯਾਦਵ ਡੀਜੀਪੀ ਵਰਗਿਆਂ ਨੂੰ, ਜਿਹੜੇ ਕਿ ਸਾਡੇ ਪੰਜਾਬ ਦੀ ਪੁਲਿਸ ਦੇ ਹਾਲਾਂਕਿ ਮੁਖੀ ਨੇ, ਫੇਰ ਕਈ ਐਸਐਸਪੀ ਇਹਨਾਂ ਦੀ ਅੱਖ ਥੱਲੇ ਨੇ। ਉਹ ਲੋਕਾਂ ਨੂੰ ਇਹਨਾਂ ਲੋਕਾਂ ਨੇ ਖਪਾਉਣਾ ਹੈ। ਇਸ ਕਰਕੇ ਇਹਨਾਂ ਦੀ ਜਿੱਦ ਲੱਗੀ ਹੋਈ ਹੈ ਕਿ ਅਸੀਂ ਸਰਕਾਰ ਪੰਜਾਬ ਦੇ ਅੰਦਰ ਕਾਇਮ ਕਰਨੀ ਹੈ। ਪਰ ਗੌਰਵ ਯਾਦਵ ਡੀਜੀਪੀ, ਉਹਨਾਂ ਵਰਗਾ ਡੀਜੀਪੀ ਪੰਜਾਬ ਦੇ ਅੰਦਰ ਸ਼ਾਇਦ ਹੀ ਸਾਡੇ ਪੰਜਾਬ ਨੂੰ ਮਿਲਿਆ ਹੋਵੇ ਪਹਿਲਾਂ, ਕਿਉਂਕਿ ਉਸ ਬੰਦੇ ਨੇ ਨਿਰਪੱਖਤਾ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਪੰਜਾਬ ਪੁਲਿਸ ਦੇ ਵਿੱਚ ਵੱਡੇ ਐਕਸ਼ਨ ਕੀਤੇ, ਨਸ਼ੇ ਤਸਕਰਾਂ ਨੂੰ ਫੜਿਆ, ਵੱਡੇ ਵੱਡੇ ਜਿਹੜੇ ਮਗਰਮੱਛ Majithia ਵਰਗੇ ਉਹਨਾਂ ਨੂੰ ਫੜਨ ਦੀ ਵੱਡੇ ਪੱਧਰ ਦੇ ਉੱਤੇ ਹਦਾਇਤ ਦਿੱਤੀ। ਤਾਂ ਫਿਰ ਇਹੋ ਜਿਹਾ ਡੀਜੀਪੀ ਕਦੋਂ ਆ ਸਕਦਾ ਯਾਰ? ਦੂਜੀ ਗੱਲ, ਮੁੱਖ ਮੰਤਰੀ ਦੇ ਉੱਤੇ ਜਿੰਨੇ ਵੀ ਇਲਜ਼ਾਮਬਾਜ਼ੀ ਚਾਰੇ ਪਾਸਿਆਂ ਤੋਂ ਹੋਣ ਲੱਗ ਗਈ ਆ ਨਾ, ਇਹ ਵਿਰੋਧੀ ਧਿਰਾਂ ਦੇ ਕੰਮ ਆ, ਹੋਰ ਕਿਸੇ ਦੇ ਨਹੀਂ ਆ, ਇਹ ਮੁੱਖ ਮੰਤਰੀ ਨੇ ਖੁਦ ਕਿਹਾ। ਔਰ ਤੁਹਾਡਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਜਿਵੇਂ ਬਾਜਵੇ ਵਰਗੇ ਲੋਕ, ਹੋਰ ਬਹੁਤੇ ਸਾਡੇ ਸਿਆਸਤਦਾਨ ਪੰਜਾਬ ਦੇ ਕਹਿੰਦੇ ਜੀ ਸੰਤਾਂ ਦੇ ਉੱਤੇ ਮਾੜੀ ਸ਼ਬਦਾਵਲੀ ਨਹੀਂ ਬੋਲਣੀ, ਕਹਿੰਦੇ ਮੁੱਖ ਮੰਤਰੀ ਨੇ ਗਲਤ ਟਿੱਪਣੀ ਕੀਤੀ ਹੈ। ਪਰ ਕਲਯੁਗ ਦੇ ਵਿੱਚ ਸਾਡੀ ਬਾਣੀ ਦੇ ਵਿੱਚ ਤਾਂ ਇਹ ਲਿਖਿਆ ਕਿ ਦੇਹਧਾਰੀ ਕੋਈ ਕਿਸੇ ਦਾ ਗੁਰੂ ਹੀ ਨਹੀਂ ਹੋਊਗਾ। ਦੂਜੀ ਗੱਲ, ਸੰਤ ਮਹਾਂਪੁਰਖ ਤਾਂ ਉਹ ਨੇ ਜਿਨ੍ਹਾਂ ਨੇ ਸਾਡੇ ਪੰਜਾਬ ਪ੍ਰਤੀ, ਸਾਡੇ ਦੇਸ਼ ਪ੍ਰਤੀ ਆਪਣੀਆਂ ਜਾਨਾਂ ਵੀ ਦੇ ਦਿੱਤੀਆਂ ਨੇ, ਗੁਰੂ ਗੋਬਿੰਦ ਸਿੰਘ ਵਰਗੇ ਉਹ ਨੇ। ਇਹ ਲੋਕ ਕਿੱਥੋਂ ਆ ਗਏ ਯਾਰ? ਉਹਨਾਂ ਦੇ ਚਰਨਾਂ ਦੀ ਧੂੜ ਤੱਕ ਨਹੀਂ ਹੈਗੇ ਇਹ। ਪੂਰੀ ਜਨਤਾ ਨੂੰ ਭਿਣਕ ਲੱਗ ਚੁੱਕੀ ਤੇ ਜਿਹੜੀਆਂ ਸੰਗਤਾਂ ਦੋ ਫਾੜ ਹੋ ਚੁੱਕੀਆਂ ਨੇ, ਕਿਉਂਕਿ ਬਾਬੇ ਗੁਰਿੰਦਰ ਢਿੱਲੋਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਕਿ ਤਸਕਰ ਦਾ ਸਾਥੀ ਹੈ, ਤਿੰਨ ਵਾਰ ਉਹਨੂੰ ਮਿਲ ਕੇ ਆਇਆ।
ਅੱਗੇ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੇ ਕਈ ਲੀਡਰ ਜਿਹੜੇ ਹੈ ਉਹ ਬਿਆਨਬਾਜ਼ੀ ਕਰ ਰਹੇ ਆ, ਉਹ ਬਿਲਕੁਲ ਮੈਂ ਮੰਨਦਾ ਮੈਂ ਕਿ ਬਿਲਕੁਲ ਠੀਕ ਕਹਿ ਰਹੇ ਆ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਇੱਕ ਸੰਤ ਹੈ ਜਿਨ੍ਹਾਂ ਨੂੰ ਲੋਕ ਬੜੇ ਰਿਸਪੈਕਟ ਦਿੰਦੇ ਆ, ਉਹਨਾਂ ਦੀ ਫੋਲੋ ਕਰਦੇ ਆ, ਉਹਨਾਂ ਦੀ ਗੱਲ ਨੂੰ ਸੁਣਦੇ ਆ ਤੇ ਮੰਨਦੇ ਆ। ਤੇ ਇੱਕ ਇਹੋ ਜਿਹੇ ਲੀਡਰ, ਇੱਕ ਇਹੋ ਜਿਹੇ ਸੰਤ ਨੂੰ ਕਦੀ ਵੀ ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦਾ। ਉਹਨਾਂ ਨੂੰ ਅਦਾਲਤ ਦਾ ਕੰਮ ਅਦਾਲਤ ਨੂੰ ਕਰ ਦੇਣਾ ਚਾਹੀਦਾ ਸੀ, ਉਹਨਾਂ ਨੂੰ ਨਹੀਂ ਸੀ ਬਿਆਨ ਦੇਣਾ ਚਾਹੀਦਾ। ਤੇ ਉਹਨਾਂ ਦੇ ਬਿਆਨ ਦੇ ਨਾਲ ਪੰਜਾਬ ਦਾ ਮਾਹੌਲ ਜਿਹੜਾ ਵਾ ਵੀਰੋ, ਉਹ ਵਿਗੜ ਗਿਆ ਵਾ। ਇੱਕ ਬੰਨੇ ਲੀਡਰ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਖਿਲਾਫ ਗੱਲ ਕਰ ਰਹੇ ਹੈ ਤੇ ਦੂਸਰੇ ਬੰਨੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਜਿਹੜੇ ਮੰਨਣੇ ਵਾਲੇ ਆ, ਜਿਹੜੇ ਫਾਲੋਅਰ ਹੈ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਉਹ ਗੱਲਾਂ ਬੁਰੀਆਂ ਲੱਗਦੀਆਂ ਵਾ। ਜਦਕਿ ਗੱਲ ਵੀਰੋ ਬਿਲਕੁਲ ਠੀਕ ਹੈ। ਇੱਕ ਮਜ਼ਹਬੀ ਰਹਿਨੁਮਾ ਨੂੰ ਇਸ ਤਰ੍ਹਾਂ ਦਾ ਬਿਆਨ ਨਹੀਂ ਸੀ ਦੇਣਾ ਚਾਹੀਦਾ। ਇੱਕ ਉਸ ਬੰਦੇ ਦੇ ਬਾਰੇ, ਬਿਕਰਮ ਸਿੰਘ Majithia, ਜਿਹਦੇ ਉੱਤੇ ਬਹੁਤ ਵੱਡੇ ਵੱਡੇ ਆਰੋਪ ਲੱਗੇ ਆਮਦਨ ਤੋਂ ਜ਼ਿਆਦਾ ਕਮਾਈ ਦੇ ਵੀਰੋ, ਲੁੱਟਮਾਰ ਕਰਨ ਦੇ ਤੇ ਹੋਰ ਵੀਰੋ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਮੁਲੱਵਸ ਹੋਣ ਦੇ। ਵੀਰੋ, ਤੁਹਾਨੂੰ ਕੀ ਲੱਗਦਾ ਵੈ, ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦਾ ਜਿਹੜਾ ਬਿਆਨ ਹੈ ਉਹਨਾਂ ਨੂੰ ਦੇਣਾ ਚਾਹੀਦਾ ਸੀ ਕਿ ਨਹੀਂ ਸੀ ਦੇਣਾ ਚਾਹੀਦਾ? ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।